ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਲੌਗ ਦੇ ਵਿੱਚ। ਤੇ ਅੱਜ ਦੇ ਇਸ ਵਲੌਗ ਵਿੱਚ ਆਪਾਂ ਜਾ ਰਹੇ ਹਾਂ ਜੀ ਪਿੰਡ ਦੌਲੇ ਵਾਲਾ, ਧੰਨ ਧੰਨ ਬਾਬਾ ਤੁਲਸੀ ਦਾਸ ਜੀ ਦੇ ਗੁਰਦੁਆਰੇ, ਜਿੱਥੇ ਕਿ ਹਰ ਦੇਸੀ ਮਹੀਨੇ ਦੀ 20 ਤਰੀਕ ਨੂੰ ਮੇਲਾ ਲੱਗਦਾ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਪਿੰਡ ਦੌਲੇ ਵਾਲਾ ਕੋਟੀ ਸਿੰਘਾਂ ਤੋਂ ਅੰਮ੍ਰਿਤਸਰ ਰੋਡ 'ਤੇ ਸਥਿਤ ਹੈ ਜੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਤੇ ਇਸ ਤਰਫ ਹੈ ਜੀ ਪਾਰਕਿੰਗ, ਇੱਥੇ ਮੋਟਰਸਾਈਕਲ ਲਾ ਕੇ ਅੱਗੇ ਵੱਲ ਨੂੰ ਵੱਧਦੇ ਹਾਂ ਜੀ। ਸਾਹਮਣੇ ਗੁਰਦੁਆਰਾ ਸਾਹਿਬ ਤੇ ਇਸ ਤਰਫ ਸਾਹਮਣੇ ਸਰੋਵਰ। ਤੇ ਅਸੀਂ ਸਵੇਰੇ ਸਵੇਰੇ ਇਸ ਗੁਰਦੁਆਰਾ ਸਾਹਿਬ ਆਏ ਹਾਂ ਜੀ, ਤੇ ਇਸੇ ਕਰਕੇ ਅਜੇ ਦੁਕਾਨਾਂ ਸੱਜ ਰਹੀਆਂ ਨੇ। ਤੇ ਮੌਸਮ ਬਹੁਤ ਹੀ ਵਧੀਆ ਸਵੇਰੇ ਸਵੇਰੇ। ਤੇ ਇੱਧਰ ਖੱਬੇ ਹੱਥ ਹੈ ਜੀ ਜੋੜਾ ਘਰ। ਤੇ ਸਾਹਮਣੇ ਲੱਗਾ ਜੀ ਚਾਹ ਦਾ ਲੰਗਰ। ਵੱਡੇ ਮੇਲੇ ਦੇ ਇੱਥੇ ਬਹੁਤ ਸਾਰੇ ਲੰਗਰ ਲੱਗਦੇ ਨੇ ਜੀ। ਤੇ ਸਾਹਮਣੇ ਹੈ ਜੀ ਸਰੋਵਰ। ਸਰੋਵਰ ਦੀ ਹਜੇ ਸੇਵਾ ਦਾ ਕੰਮ ਚੱਲਦਾ ਪਿਆ ਹੈ, ਸੋ ਇਸ ਕਰਕੇ ਸਵੇਰੇ ਸਵੇਰੇ ਗੇਟ ਬੰਦ ਹੈ ਜੀ। ਤੇ ਸਾਹਮਣੇ ਪ੍ਰਸ਼ਾਦ ਘਰ। ਤੇ ਇੱਕ ਗੇਟ ਸਾਹਮਣੇ ਹੈ ਜੀ, ਉਸ ਤਰਫ ਤੋਂ ਵੀ ਐਂਟਰੀ ਹੈ ਜੀ ਗੁਰਦੁਆਰਾ ਸਾਹਿਬ ਦੀ। ਤੇ ਆ ਸਾਹਮਣੇ ਪਾਰਕ ਬਣਿਆ ਬਹੁਤ ਸੋਹਣਾ। ਤੇ ਸਾਹਮਣੇ ਦੀਵਾਨ ਹਾਲ ਜੀ, ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ। ਸਾਹਮਣੇ ਇੱਕ ਐਂਟਰੀ ਗੇਟ। ਤੇ ਜਿਹੜਾ ਖੱਬੇ ਹੱਥ ਦੀਵਾਨ ਹਾਲ ਹੈ ਜੀ, ਇੱਥੇ ਵੱਡੇ ਮੇਲੇ ਦੌਰਾਨ ਦੀਵਾਨ ਸਜਦੇ ਹਨ। ਜੇ ਸੇਵਾ ਕਰਨੀ ਤੇ ਮੁੱਕਦੀ ਨਹੀਂ, ਜੇ ਨਹੀਂ ਕਰਨੀ ਤੇ ਰੁਕਦੀ ਨਹੀਂ। ਤੇ ਹੁਣ ਆਪਾਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ ਜੀ।
ਤੇ ਇਸ ਤਰਫ ਲਿਖਿਆ ਇਤਿਹਾਸ ਗੁਰਦੁਆਰਾ ਸਾਹਿਬ ਦਾ, ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ।
ਮਾਇਆ ਮੋਹਿ ਬੇਟੇ ਜੋ ਹਾਥੀ ਛਾੜ ਉਡਾਏ, ਜਿਨੋ ਪਾਏ।
20 ਦੇ ਮੇਲੇ ਕਰਕੇ ਇੱਥੇ ਬਹੁਤ ਸਾਰੇ ਅਖੰਡ ਪਾਠ ਰੱਖੇ ਹੋਏ ਹਨ। ਤੇ ਹੇਠਾਂ ਭੋਰਾ ਸਾਹਿਬ ਬਣਿਆ ਹੋਇਆ ਹੈ ਜੀ, ਜਿੱਥੇ ਬੈਠ ਕੇ ਬਾਬਾ ਜੀ ਭਗਤੀ ਕਰਿਆ ਕਰਦੇ ਸਨ। ਤੇ ਸਾਹਮਣੇ ਕੁਝ ਕਮਰੇ ਬਣੇ ਹੋਏ ਹਨ। ਤੇ ਸਾਹਮਣੇ ਚਾਹ ਦਾ ਲੰਗਰ ਮਿਲਦਾ ਹੈ ਜੀ, ਤੇ ਸਾਹਮਣੇ ਲੰਗਰ ਹਾਲ।
ਧਿਆਇਨ ਸਾਜਨ ਕਰਮ ਪਦਾਰਥ ਜੀਤ। ਨਾਨਕ ਧਰਮ
ਬਹੁਤ ਸੋਹਣਾ ਗੁਰਦੁਆਰਾ, ਖੁੱਲ੍ਹਾ ਡੁੱਲ੍ਹਾ ਹੈ ਜੀ। ਤੇ ਉਹੀ ਦੀਵਾਨ ਹਾਲ, ਜਿੱਥੇ ਵੱਡੇ ਮੇਲੇ ਦੌਰਾਨ ਦੀਵਾਨ ਸਜਦੇ ਹਨ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਬਹੁਤ ਵੱਡਾ ਖੁੱਲ੍ਹਾ ਡੁੱਲ੍ਹਾ ਹਾਲ ਹੈ ਜੀ। ਤੇ ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲਬਾਤ ਕਰਦੇ ਹਾਂ ਜੀ। ਧੰਨ ਧੰਨ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ। ਧੰਨ ਧੰਨ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲਿਆਂ ਜਨਮ ਪਿਤਾ ਸ਼੍ਰੀ ਪਾਲਾ ਰਾਮ ਜੀ ਘਰ ਮਾਤਾ ਦਿਆਲ ਕੌਰ ਜੀ ਦੀ ਕੁੱਖੋਂ ਮਿਤੀ 30 ਜਨਵਰੀ 1915 ਵਿੱਚ ਪਿੰਡ ਰੰਗੀਲਪੁਰ, ਜ਼ਿਲ੍ਹਾ ਲਾਹੌਰ, ਪਾਕਿਸਤਾਨ ਵਿੱਚ ਹੋਇਆ। ਛੋਟੀ ਉਮਰ ਵਿੱਚ ਹੀ ਆਪ ਜੀ ਦੇ ਪਿਤਾ ਦੇ ਚਲਾਣਾ ਕਰ ਗਏ।
ਅਤੇ ਮਾਤਾ ਦਿਆਲ ਕੌਰ ਜੀ ਪਰਿਵਾਰ ਸਮੇਤ ਆਪ ਜੀ ਦੇ ਨਾਨਕੇ ਪਿੰਡ ਕਾਲੇ ਕੇ ਪਾਕਿਸਤਾਨ ਲੈ ਕੇ ਆ ਗਏ। ਘਰ ਦੀ ਰੋਜੀ ਰੋਟੀ ਕਮਾਉਣ ਵਾਸਤੇ ਬਾਬਾ ਜੀ ਨੂੰ ਦੁਕਾਨ ਪਾ ਕੇ ਦਿੱਤੀ, ਪਰ ਆਪ ਜੀ ਦਾ ਮਨ ਦੁਕਾਨ ਵਿੱਚ ਨਾ ਲੱਗਿਆ। ਉਹ ਦੁਨਿਆਵੀ ਕੰਮਾਂ ਕਾਰਾਂ ਤੋਂ ਪਰੇ ਸਨ। ਛੋਟੀ ਉਮਰ ਵਿੱਚ ਹੀ ਉਹਨਾਂ ਦਾ ਧਿਆਨ ਪ੍ਰਭੂ ਭਗਤੀ ਵਿੱਚ ਰਹਿੰਦਾ ਸੀ। ਇਸ ਉਪਰੰਤ ਧੰਨ ਧੰਨ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ ਪਿੰਡ ਦੌਲੇਵਾਲਾ ਮਾਇਰ ਵਿੱਚ ਕੱਖਾਂ ਦੀ ਝੁੱਗੀ ਪਾ ਕੇ 28 ਸਾਲ ਮਹਾਨ ਤਪੱਸਿਆ ਕੀਤੀ ਅਤੇ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਣ, ਕਿਰਤ ਕਰਨ, ਵੰਡ ਛਕਣਾ ਅਤੇ ਨਾਮ ਜਪਣ ਦਾ ਉਪਦੇਸ਼ ਦਿੰਦੇ ਰਹੇ। 20 ਮੱਘਰ 4 ਦਸੰਬਰ ਸੰਨ 1974 ਨੂੰ ਸਵੇਰੇ 6:32 ਤੇ ਜੋਤੀ ਜੋਤ ਸਮਾ ਗਏ। ਦੌਲੇਵਾਲਾ ਤੇ ਇਲਾਕੇ ਨਿਵਾਸੀਆਂ ਦੇ ਮਹਾਨ ਮਨਾਂ ਵਿੱਚ ਉਹਨਾਂ ਦੀ ਨਿੱਘੀ ਯਾਦ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ। ਸੰਗਤਾਂ ਸੱਚੇ ਮਨ ਨਾਲ ਬਾਬਾ ਜੀ ਝੁੱਗੀ ਤੇ ਜੋ ਵੀ ਸੁੱਖ ਤੇ ਮਨੋਕਾਮਨਾ ਸੁੱਖ ਲੈਂਦੀਆਂ ਹਨ, ਉਹ ਪੂਰੀਆਂ ਹੁੰਦੀਆਂ ਹਨ ਅਤੇ ਧੰਨ ਧੰਨ ਬਾਬਾ ਤੁਲਸੀਦਾਸ ਝੁੱਗੀ ਵਾਲਿਆਂ ਦੀ ਕਿਰਪਾ ਨਾਲ ਉਹਨਾਂ 'ਤੇ ਬਣੀ ਰਹਿੰਦੀ ਹੈ। ਉਹਨਾਂ ਦਾ ਵਰ ਹੈ ਇਸ ਸਥਾਨ ਨੂੰ। ਸੱਚੇ ਦਿਲੋਂ ਇੱਥੇ ਮੱਥਾ ਟੇਕਣ ਨਾਲ, ਅਰਦਾਸ ਬੇਨਤੀ ਕਰਨ ਨਾਲ ਉਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰਨ ਹੁੰਦੀਆਂ ਹਨ ਅਤੇ ਝੁੱਗੀਆਂ ਤੋਂ, ਕੱਚੇ ਘਰਾਂ ਤੋਂ ਕੋਠੀਆਂ ਬਣ ਜਾਂਦੀਆਂ ਹਨ। ਸੋ ਇਹ ਹੈ ਜੀ ਪਿੰਡ ਦੌਲੇਵਾਲਾ, ਕੋਟਲੀ ਸੇਖਵਾਂ ਤੋਂ ਅੰਮ੍ਰਿਤਸਰ ਰੋਡ, ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ। ਵੀਡੀਓ ਚੰਗੀ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਤੇ ਜਲਦੀ ਹੀ ਮਿਲਦੇ ਹਾਂ ਇੱਕ ਨਵੀਂ ਚੰਗੀ ਸੋਹਣੀ ਵੀਡੀਓ ਦੇ ਨਾਲ। ਤੇ ਉਦੋਂ ਤੱਕ ਇਸ ਵੀਡੀਓ ਨੂੰ ਸ਼ੇਅਰ ਸਪੋਰਟ ਕਰੋ। ਟਿਲ then bye bye, ਰੱਬ ਰਾਖਾ।